ਕੋਈ ਸਰਕਾਰ ਕੋਈ ਫਤਰਾ ਨਹੀਂ ਅਸੀਂ ਬਿਲਕੁਲ ਇਹਨੂੰ ਕੋਈ ਮਤਲਬ ਦੇ ਤਰੀਕੇ ਨਾਲ ਨਹੀਂ ਉਠਾਵਾਗੇ ਨਹੀਂ ਦੂਜੇ ਪਾਸੇ ਇੰਨੀ ਵੱਡੀਆਂ ਫੋਰਸਾਂ ਲਾ ਕੇ ਚੁੱਪਚੀ ਤੇ ਉਠਾਇਆ ਗਿਆ ਔਰ ਇੰਨੇ ਜਿਆਦਾ ਸਾਡਾ ਉੱਤੇ ਨੁਕਸਾਨ ਹੋਇਆ ਕਰੋੜਾਂ ਰੁਪਏ ਦਾ ਨੁਕਸਾਨ ਹੋਇਆ ਉਹਦੇ ਬਾਰੇ ਕੋਈ ਜੱਤੂ ਮੂੰਹ ਨਹੀਂ ਆਉਂਦੀ ਕਿਸਾਨ ਦਾ ਮੂੰਹ ਨਹੀਂ ਆਉਂਦੀ ਜਿਹੜੀ ਕਿਸਾਨ ਦਾ ਮੂੰਹ ਨਹੀਂ ਆਉਂਦਾ ਬਿਲਕੁਲ ਕੋ ਕੁ ਸਵੇਹਾ ਕੋਈ ਤਾਂ ਦੇ ਕੁਮਾਰ ਨਹੀਂ ਕਿਉਂਕਿ ਕਿਉਂਕਿ ਕਿਸਾਨ ਦੇ ਮੈਂ ਹਮੇਸ਼ਾ ਨਾਲ ਖੜਾ ਇੰਡੈਕਸਾਂ ਨਹੀਂ ਹੋਣਾ ਚਾਹੀਦਾ ਸੀ ਪਰ ਹੁਣ ਮੈਨੂੰ ਵੀ ਅਜ ਤੀ ਇਹ ਸਮਝ ਨਹੀਂ ਆਈ ਕਿ ਕੋਈ ਨਾ ਕੋਈ ਉੱਤੇ ਸਰਕਾਰ ਤੇ ਪ੍ਰੈਸ਼ਰ ਹੋਣਾ ਜਿਹੜਾ ਇੱਕਦਮ ਇਹ ਸਾਰਾ ਏਡਾ ਵਟਾ ਕਦਮ ਚੱਕਰੀ ਕਹਿ ਕਿਉਂਕਿ ਸਾਲ ਸਵਾ ਸਾਲ ਤੇ ਆਪਾਂ ਬੈਠੀ ਆਪੁੰ ਤਾਂ ਕਿਸ ਨੇ ਬੁਲਾਇਆ ਹੀ ਨਹੀਂ ਸੀ ਨਾ ਹੀ ਕੋ ਪੰਜਾਬ ਚ ਬੁਲਾਇਆ ਸੀ ਤੁਹਾਨੂੰ ਲੱਗਦਾ ਪ੍ਰੈਸ਼ਰ ਹੋਣਾ ਪਰ ਸਾਨੂੰ ਇਹ ਲੱਗਦਾ ਵੀ ਜਿਹੜੀ ਪਹਿਲਾਂ ਗੱਲ ਸੁਣਦੇ ਸੀ ਨਾ ਵੀ ਆਮ ਆਦਮੀ ਪਾਰਟੀ ਬੀਜੇਪੀ ਦੀ ਵੀ ਟੀਮ ਹੈ ਸਾਨੂੰ ਲੱਗਦਾ ਵੀ ਕਿਧਰੇ ਕਿਧਰੇ ਸਰਕਾਰ ਨਹੀਂ ਫਸਰ ਸਕਦੀ ਵੀ ਟੀਮ ਸ਼ਤ ਹੋ ਗਈ ਜੀ ਹੈ ਵੀ ਟੀਮ ਨਹੀਂ ਸਾਰੀ ਸਾਰੀ ਵੀਜੇਪੀ ਹੈ ਦੂਜੀ ਗੱਲ ਇਹ ਸੀ ਸਾਡੀ ਵੀ ਦੇਖੋ ਹੁਣ ਆਪਣੇ ਪੰਜਾਬ ਦੇ ਵਿੱਚ ਧੂਨਾ ਲੱਗ ਰਿਹਾ ਔਰ ਬਹੁਤ ਸਾਰੇ ਸਾਡੇ ਖਾੜੀ ਜ਼ੀਰਕੇ ਦੇ ਵਿੱਚ ਪਾਣੀ ਮੜਾ ਔਰ ਇਹਦੇ ਵਿੱਚ ਹਾਈ ਵਲਡ ਕਿਸਮਾਂ ਜਿਹੜੀ ਧੋਨੇ ਦੀ ਉਹ ਵੀ ਸਰਫੁੱਲ ਦੂਜੇ ਦੂਜੇ ਵੈਰਟੀਆਂ ਲੱਗ ਗਈਆਂ ਤਾਂ ਸਰਕਾਰ ਨੇ ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਜਾਂ ਆਪ ਦੀ ਕਿਸ ਤਰੀਕੇ ਦੇ ਨਾਲ ਸਾਨੂੰ ਸਮਝ ਤੋਂ ਬਾਹਰ ਹੈ ਕਿ ਹਾਈਬ੍ਰਿਡ ਝੋਨੇ ਦੇ ਬੀਜ ਨੂੰ ਬੈਨ ਕਰ ਦਿੱਤਾ ਦੂਸਰਾ 44 ਨੂੰ ਬੈਨ ਕਰ ਦਿੱਤਾ ਉਹਦਾ ਆਲਟਰਨੇਟਿਵ ਕੁਝ ਨਹੀਂ ਦਿੱਤਾ ਗਿਆ ਵੀ ਯਾਰ ਤੁਸੀਂ ਆਹ ਫਸਲ ਬੀਜੋ ਦੇਖੋ ਜਿੰਨੇ ਪੈਸੇ ਦੀ ਫਸਲ ਇੱਕ ਏਕੜ ਦੇ ਵਿੱਚ ਹੁੰਦਾ ਸੀ ਹਾਈਬ੍ਰਿਡ ਝੋਨਾ ਮੰਨ ਲਓ 50000 ਦਾ ਹੁੰਦਾ ਸੀ ਤਾਂ ਉਹਦੇ ਬਰਾਬਰ ਦੀ ਫਸਲ ਦਿੱਤੀ ਜਾਂਦੀ ਨਰਮਾ ਆਪਣੇ ਏਰੀਆ 'ਚ ਹੁੰਦਾ ਨਹੀਂ ਬਿਲਕੁਲ ਸੁੰਦੀ ਪੈ ਜਾਂਦੀ ਆ ਉਹਦੇ ਬਰਾਬਰ ਦੀ ਫਸਲ ਦਾ ਤੁਸੀਂ ਆਲਟਰਨੇਟਿਵ ਕੀ ਦਿੱਤਾ ਉਹ ਕਿਸਾਨ ਤਾਂ ਪਹਿਲੇ ਚਾਰੇ ਮਰੇ ਪੈਨ ਜਿੱਥੇ ਪਾਣੀ ਦਾ ਧੱਕਦਾ ਪਾਣੀ ਮੜਾ ਉਹਨਾਂ ਦਾ ਵੀ ਤੁਸੀਂ ਬੰਦ ਕਰ ਦੀ ਬਿਲਦੀ ਗੰਦਸਾ ਮੇਰੇ ਤਾਂ ਆਪ ਦੇ ਹਾਈਬ੍ਰਿਡ ਹੁੰਦਾ ਸਹੀ ਪੁੱਛੋ ਠੀਕ ਹੈ ਮੈਂ 80 90 ਕਿੱਲੇ ਝੋਨਾ ਲਾਉਣਾ ਹੈ ਮੇਰੀ ਆਪ ਕੀ ਕਿਸਮ ਦਾ ਖੇਤ ਆ ਇਹਦੇ ਦੂਜਾ ਝੋਨਾ ਹੁੰਦਾ ਹੀ ਨਹੀਂ ਸਕਦਾ ਪਾਣੀ ਮਾਣਾ ਫਿਰ ਨਾ ਫਿਰ ਤਾਂ ਖਤਰ ਹੋਦਾ ਆਪਰੇ ਤਾਂ ਚਲੋ ਇੱਥੇ ਬੈਠੋ ਉਹ ਗਾਦੀ ਕੋ ਸਾਡੀ ਅਸੀਂ ਅਸੀਂ ਧਰਨਾ ਲਾਵਾਂਗੇ ਸਾਡੇ ਧਰਨੇ 'ਚ ਤੁਸੀਂ ਬੈਠੋ ਆ ਕੇ ਮੇਰੀ ਬੇਟੀ ਦਾ ਸੰਗੋ ਹਾਂਜੀ ਬੇਟੀ ਦਾ ਸੰਗੋ ਤੇ ਮੈਂ ਨਾ ਉਹਨਾਂ ਨੂੰ ਆਪਣੇ ਛੇਲਰਾਂ ਵਾਲੇ ਨੂੰ ਇਹ ਪੁੱਛਿਆ ਸੀ ਯਾਨੀ ਕਾਰਨ ਕੀ ਆ ਵੀ ਕਿਉਂ ਹਾਈਬ੍ਰਿਡ ਬੀਨ ਕਰਨਾ ਠੀਕ ਹੈ ਤੁਸੀਂ ਚੱਕਣਾ ਅੱਗੇ ਵੀ ਆਪਾਂ ਚੱਕੀ ਜਾਂਦੇ ਆ ਵੀ ਹੁਣ ਹੋਰ ਚੱਕੀ ਜਾਂਦੇ ਉਹ ਕਹਿੰਦੇ ਬਾਈ ਜੀ ਅਸੀਂ ਰੋਲਾ ਪਾਏ ਬੰਦ ਕਰਦੇ ਕਹਿੰਦੇ ਇਹਦੇ ਚ ਜੇਡੀ ਫਸਲ ਕਹਿੰਦੇ 80 ਦਿਨਾਂ ਚ ਤਿਆਰ ਹੋ ਜਾਂਦੀ ਹੈ ਨਾ ਉਹਦੇ ਚ ਫੁੱਕ ਪਾਚ ਇੰਨੀ ਖਿਆਦੇ ਹੁੰਦੀ ਆ ਸਾਡਾ ਨੁਕਸਾਨ ਹੋt ਜਿਆਦਾ ਹੁੰਦਾ ਸੀ ਅਸੀਂ ਜਾ ਕੇ ਪੁੱਛਿਆ ਇਹ ਸਾਡਾ ਇੱਕੋ ਫੇਵਰਟ ਹੈ ਨਾ ਐ ਵੀ ਕਿ ਆ ਮੈਂ ਇਹ ਫਿਰ ਤੁਸੀਂ ਸਾਡੀਆਂ ਗੱਲਾਂ ਚ ਰਹੇਗੇ ਉਹ ਕਹਿੰਦਾ ਜੀ ਜਿਹੜੀ ਫਸਲ 100 ਦਿਨ ਤੋਂ ਉੱਤੇ ਲੈ ਕੇ ਤਿਆਰ ਹੁੰਦੀ ਹੈ ਕਹਿੰਦੇ ਪੂਰੀ ਸਾਡਾ ਨੁਕਸਾਨ ਜੇ ਅਸੀਂ ਮੰਨ ਲਿਆ ਅਸਲ ਕਹਾਣੀ ਹੋ ਸਕਦਾ ਸ਼ੈਲਰਾ ਵਾਲਾ ਕਿਹਦਾ ਅਸੀਂ ਇਹ ਚਾਹੁੰਦੇ ਆ ਸਾਨੂੰ ਉਹ ਨੁਕਸਾਨ ਹੁੰਦਾ ਸਾਡਾ ਇਹੀ ਮਤਲਬ ਹੈ ਕਟੂਕਟ ਉਹ ਕਿਸਾਨ ਲਈ ਤੁਸੀਂ ਕੀ ਕਹੋਗੇ ਸਰਕਾਰ ਜਿਸ ਤੇ ਖੇਤ ਦੇ ਵਿੱਚ ਨੂੰ ਲੱਗਦਾ ਕਿ ਉਹਨੂੰ ਅਲਟਰਨੇਟਿਵ ਦੇ ਦੇਵਾਰਾ ਤੇ ਅਲਟਰਨੇਟਿਵ ਤਾਂ ਬਹੁਤ ਆ ਕਿਹੜੇ ਕਿਹੜਾ ਕਿੰਨੇ ਹੀ ਅਲਟਰਨੇਟਿਵ ਆ ਕੋਈ ਪਤਾ ਲੱਗੇ ਸੀ ਲੋਕਾਂ ਨੂੰ ਦੱਸੀਏ ਜਾ ਕੇ ਵੀ ਆਹ ਬੀਚ ਸਕਦੇ ਆਪਾਂ ਮੱਕੀ ਲਾ ਸਕਦੇ ਹਾਂ ਅੱਛਾ ਮੱਕੀ ਲਾ ਮੱਕੀ ਵੀ ਮਾੜੇ ਪਾਣੀ 'ਚ ਨਹੀਂ ਹੁੰਦੀ ਔਰਾਂ ਦੇ ਪਾਣੀ 'ਚ ਢੱਕੀ ਦੇ ਇੱਥੇ ਇੱਕ ਨੰਬਰ ਪਾਣੀ ਜ਼ਰੂਰ ਹੁੰਦੀ ਅਸੀਂ ਮੰਨਦੇ ਹਾਂ ਗੱਲਾਂ ਪਰ ਜਿੱਥੇ ਮਾੜਾ ਪਾਣੀ ਉੱਥੇ ਮੱਕੀ ਨਹੀਂ ਹੁੰਦੀ ਮੰਤਰੀ ਤੁਸੀਂ ਕਿੰਨੀ ਮੱਕੀ ਬੀਜੋਗੇ ਆਪਦੇ ਬਾਣ ਚ ਕੀ ਤੁਹਾਡੇ ਬੋਲ ਮੁਬਾਰਕ ਜੀ ਅਜੇ ਮੈਂ ਬੜਿਆਂ ਨਹੀਂ ਭਾਈ ਸਾਹਿਬ ਕੋਈ ਗੱਲ ਨਹੀਂ ਭਾਈ ਅਜੋਕੀ ਗੱਲ ਹੈ ਸਾਡਾ ਸਪੀਕਰ ਸਾਹਿਬ ਇਹ ਕਹਿੰਦਾ ਝੰਡੇ ਲੈ ਕੇ ਵੀ ਲੜਾ ਸਾਡੇ ਅੱਗੇ ਆ ਜਾਂਦੇ ਆ ਆਪਣੇ ਸਪੀਕਰ ਸਾਹਿਬ ਬੁਲਾਰ ਸਿੰਘ ਸੰਧਵਾ ਸੰਧਵਾ ਕਿਉਂਕਿ ਇਹ ਵੇਲੜਾ ਨੇ ਥੋੜੀ ਸਰਕਾਰ ਬਣਾਈ ਹੈ ਜੀ ਤੁਸੀਂ ਆ ਕੇ ਉੱਥੇ ਤਾਂ ਬੈਠੇ ਜਿਵੇਂ ਸਾਡੀ ਚਰਚ ਉਹ ਦੇਣ ਆ ਜਿਹੜੀ ਕਿ ਥੋਡੀ ਸਰਕਾਰ ਬਣੀ ਠੀਕ ਹੈ ਉਸ ਸਰਕਾਰ ਦੇ ਵਿੱਚ ਤੁਸੀਂ ਵੀ ਭੇਟੀ ਦੇ ਵਿੱਚ ਆ ਗਏ ਹੋ ਤੇ ਪਰ ਆਪਣਾ ਜਿਹੜਾ ਏਰੀਆ ਇਹ ਥੀਰੀਕ ਨੂੰ ਬੜਾ ਬਚਾ ਕੇ ਰੱਖੋ ਅਸੀਂ ਧੰਨਵਾਰ ਕਰਦਾ ਕਿ ਮੈਂ ਇਹਨੇ ਬਣੇ ਉਹ ਪਰ ਸਾਡਾ ਜਿਹੜਾ ਹਾਈਬ੍ਰਿਡ ਝੁੰਨੇ ਦਾ ਇਹ ਮਸਲਾ ਹੱਲ ਕਰਾਓ ਕਿ ਸਾਡੇ ਪਾਣੀ ਬਹੁਤ ਮਾਰੇ ਆ ਬਿਲਕੁਲ ਇਸੇ ਸਾਵਣੋਂ ਦੀ ਗੱਲ ਕਰਾਂ ਕਿਉਂਕਿ ਮੈਨੂੰ ਥੋੜੇ ਨਾਲ ਵੱਧ ਤਾਂ ਮੈਨੂੰ ਆਪ ਨੂੰ ਕਰਦਾ ਪਰ ਜਿਹੜੀ ਆ ਗੱਲ ਕਹਿਣੀ ਹੈ ਜੀ ਮੈਂ ਇਸ ਗੱਲ ਦੀ ਕਿ ਦੇਖਾ ਤੁਸੀਂ ਕਿਉਂਕਿ ਜਿੰਨਾ ਔਖਾ ਕਿਸਾਨ ਆ ਸਹੀ ਮੈਨੇ ਚੋ ਜੂ ਦਿਲ ਤੋਂ ਬੋਲਦਾ ਮੈਂ ਐਸ ਲੀਟਰ ਉਹ ਵੀ ਹੱਡ ਬੀਤੀ ਹਾਂ ਮੇਰੀ ਹੱਡ ਬੀਤੀ ਵੀ ਹੈ ਜਿੰਨਾ ਔਖਾ ਆਪਾਂ ਪੈਸਾ ਕਮਾਉਨੇ ਆ ਕੋਈ ਨਾ ਕੋਈ ਇੰਡਸਟਰੀਅਲਿਸਟ ਨਾ ਕੋਈ ਨੌਕਰੀ ਵਾਲਾ ਸਭ ਤੋਂ ਵੱਧ ਔਖਾ ਪੈਸਾ ਅਗਰ ਕਿਸੇ ਵੀ ਜੀਵ ਚ ਪੈਂਦਾ ਤਾਂ ਉਹ ਆਪਾਂ ਅੱਜ ਸਾਡੇ ਫੌੜ ਦੀ ਗਈ ਹੈ ਸਾਡੇ ਪਿੰਡ ਮੁਤਾਬਿਕ ਸਾਡੇ ਵਿੱਚ ਧੋਨੇ ਦੀ ਰਹਿਤ ਉਹ ਅਕਲ ਉਹਦੋਂ ਸਾਡਾ ਫੈਟਲਾਈਟ ਕੰਮ ਕਰਦਾ ਸਾਡੇ ਪੀਰ ਮੁਰਾਜੂ ਵੀ ਸਾਰਾ ਸਾਰਾ ਤੋੜਾ ਬੜੀ ਜਲਦੀ ਪਹੁੰਚ ਜਾਂਦੇ ਤੇ ਅੱਗ ਲੱਗੀ ਜਾਂਦੀ ਅੱਜ ਇੰਨੀਆਂ ਕੰਕਣਾਂ ਸਰਗੀਆਂ ਨੇ ਇਹ ਉਸ ਤਰੀਕੇ ਦੀ ਕਾਰਵਾਈ ਅੱਜ ਕਿੰਨੀ ਗੋਰੀ ਆਸਾਸ ਤੇ ਨਾਲ ਜਰੂਰ ਹੈ ਅਮਰਾ ਸਹਿਲਾ ਉੱਤੇ ਜਾ ਕੇ ਪਹਾਰ ਮੋਦ ਹੈ ਅੱਜ ਸਾਰਾ ਪ੍ਰਾਣੀ ਕਰਦੇ ਜੀ ਕਦੀ ਤੋਂ ਮੰਨਦੇ ਔਰ ਜਿਹੜਾ ਉਸ ਟਾਈਮ ਤੇ ਕਿੰਨੇ ਕੇਸ ਹੋਏ ਉਹਨਾਂ ਨੂੰ ਡਬਲ ਜੁਰਮਾਨਾ ਕਿਹਾ ਗਿਆ ਅੱਜ ਹੀ ਸਾਡਾ ਪ੍ਰਸ਼ਾਸਨ ਦਾ ਐਫ.ਡੀ.ਐਮ. ਆਪਲੀਸ ਪ੍ਰੋਸੀਜਰ ਨੇ ਐਕਟਿਵ ਕਰਵਾਇਆ ਕਿਉਂਕਿ ਦੂਧੇ ਦੇ ਲੈ ਕੇ ਉਹ ਵੀ ਇਹ ਗੱਲ ਕਰਦੇ ਕਿ ਯਾਰ ਛੇਤੀ ਜਾਓ ਸਾਡੇ ਕੋਲੇ ਆ ਕੇ ਤੁਸੀਂ ਜਮਾਨਤਾ ਕਰਵਾਓ ਥੋੜੀ ਅਸੀਂ ਐਫ.ਆਈ.ਆਰ ਕਰ ਰਹੇ ਹਾਂ ਜੁਰਮਾਨੇ ਭਰ ਰਹੇ ਹਾਂ ਉਹਨਾਂ ਲੋਕਾਂ ਤੋਂ ਇਹ ਨਿਤ ਸਬਦ ਕੀਤਾ ਜਾਂਦਾ ਜਦੋਂ ਕਿ ਕੈਬਨਿਟ ਦੇ ਮੰਤਰੀ ਪਿਊਸ਼ ਦੋਇਲ ਵਰਗੇ ਖੁਦ ਕਹਿੰਦੇ ਨੇ ਕਿ ਝੂਨੇ ਝੋਨੇ ਦੀ ਪ੍ਰਾਜਾ ਤੁਮਾਂ ਤਾਂ ਦਿੱਲੀ ਜਾਂਦੇ ਹੀ ਨਹੀਂ ਐਨਜੀਟੀ ਨੇ ਖੁਦ ਕਹਿ ਦਿੱਤਾ ਐਨਜੀਟੀ ਦੇ ਮੈਂਬਰ ਨੇ ਕਹਿ ਦਿੱਤਾ ਕਿ ਜਿਹੜਾ ਕਿੰਸੂਹ ਨੇ ਪ੍ਰਧਾਨ ਤੋਂ ਮਦਿੱਲੀ ਨਹੀਂ ਜਾਂਦਾ ਪਰ ਫੇਰ ਵੀ ਲੋਕਾਂ ਦੇ ਉੱਤੇ ਤਸ਼ੱਦਦ ਹੋਇਆ ਜਾ ਰਿਹਾ ਇਹਦੀ ਆਵਾਜ਼ ਤਾਂ ਘੱਟੋ ਘੱਟ ਸਾਡੇ ਸੂਬੇ ਦੀ ਸਰਕਾਰ ਨੂੰ ਮੁੱਖ ਮੰਤਰੀ ਨੂੰ ਕੇਂਦਰ ਸਰਕਾਰ ਨਾਲ ਗੱਲ ਕਰੀਓ ਤੁਹਾਡੇ ਮੰਤਰੀ ਕਹਿੰਦੇ ਧੂੜੀ ਜਾਂਦਾ ਤੇ ਤੁਸੀਂ ਤੁਹਾਨੂੰ ਕਹਿੰਦੇ ਤੁਸੀਂ ਪਰਚੇ ਕਰਵਾਓ ਜਾਂ ਇਹ ਨਹੀਂ ਪਤਾ ਉਹ ਕਹਿੰਦੇ ਕਿ ਤੁਸੀਂ ਆਪ ਹੀ ਕਰ ਰਹੇ ਹੋ ਕੋਈ ਮੈਂ ਅਸਲ ਗੱਲ ਇਹ ਹੈ ਕਿ ਮੈਂ ਇਹ ਨਵਾਂ ਨਵਾਂ ਪੁਖਾਇਆ ਸਰਕਾਰ ਕਿੰਨੀਆਂ ਗੱਲਾਂ ਦਾ ਮੇਲੂ ਵੀ ਨਹੀਂ ਪਤਾ ਜੀ ਤੁਸੀਂ ਦੱਸ ਰਹੇ ਹੋ ਪਰ ਜਿਹੜਾ ਆ ਹੁਣ ਤੁਸੀਂ ਗੱਲ ਕੀਤੀ ਹੈ ਕਨਕਦੀ ਕਿ ਭਾਈ ਸਾਹਿਬ ਕਿਸੇ ਨੇ ਲਾਈ ਹੀ ਨਹੀਂ ਆ ਤਾਂ ਬਾਈ ਚਾਂਸ ਲੱਗੇ ਲੱਗੀ ਬਾਈ ਚਾਂਸ ਸਾਡਾ ਕਹਿਣ ਦਾ ਬੰਦ ਘਟੋ ਘਟ ਉਹ ਸੈਟਲਾਈਟ ਦੇ ਦੇਖ ਦਿਨਾਂਗੇ ਸੈਟਲਾਈਟ ਆਹ ਬੱਡੀਆਂ ਪਹਿਲਾਂ ਪੰਜਾਬ ਵਾਲੇ ਤਾਂ ਸਾਰੇ ਮੁਲਾਕਾ ਦੇ ਪਹਿਲੇ ਜਿਹੜਾ ਵੀ ਦੇਖੋ ਅੱਗ ਲੱਗੀ ਸਾਨੂੰ ਪਤਾ ਲੱਗ ਗਿਆ ਸੀ ਇੱਥੇ ਪਹੁੰਚਦੀ ਕਿੰਨੇ ਕਾਲ ਇੱਥੇ ਕਿੰਨਾ ਬੜਾ ਪਤਾ ਬਹੁਤ ਪਹਿਲਾਂ ਤੁਰਪੇ ਕੋਈ ਹੋਰ ਗਵਾਹ ਹੋ ਗਿਆ ਜੀ ਇੱਕ ਹੀ ਫੈਗ ਰੇਡ ਹੈ ਕਿੰਨਾ ਕਿੰਨਾ ਏਰੀਆ 100 100 ਫੈਗ ਰੇਡ ਆਪਣੀ ਵਿੱਚ ਦੇ ਰਿਹਾ ਸੀ ਝੋਲੇ ਮੈਂ ਅੱਗ ਨੋੜੇ ਕਰਦੇ ਸੀ ਉਦੋਂ ਇੰਨਾ ਪਹੁੰਚਦੇ ਸੀ ਵੀਰ ਜੀ ਆਪਣੀ ਦੇਖੋ ਟਰਾਲੀਆਂ ਆਪਣੇ ਐਮਐਲਏ ਦੇ ਘਰੋਂ ਮਿਲਣਗਾ ਕੋਈ ਕਾਰਵਾਈ ਸਾਡੇ ਜਿਹੜੇ ਸਿਲੰਡਰ ਉਹ ਵਿਗ ਗਏ ਦੇਖੋ ਵੀ ਉੱਥੇ ਕਿੰਨਾ ਕੁਛ ਲਲਾ ਵੀ ਕਰਦਾ ਕਿ ਅਸੀਂ ਨਹੀਂ ਜਾਂਦਾ ਕਿ ਕੀ ਕੁਝ ਹੋਇਆ ਲੋਹੇ ਦੀਆਂ ਲੈਹੜੀਆਂ ਪਾਉਣੀਆਂ ਸਾਡੀਆਂ ਕੀ ਜਿਹੜੀ ਰੇਸੀ ਸੀਗੇ ਜੋ ਬਟਾਉਂਦੇ ਵੀ ਚੱਪਲ ਚੋਰ ਧਬਾ ਆਪਣੀ ਸਰਕਾਰ ਦੇ ਬਹੁਤ ਵੱਡਾ ਲੱਗਿਆ ਹੋ ਰਹੀ ਸਾਡੀ ਟਰਾਲੀ ਚੋਰ ਚੱਪਲ ਚੋਰ ਕੜਛੀ ਚੋਰ ਸਰਕਾਰ ਕੋ ਰੱਖਿਆ ਹੈ ਸਰਕਾਰ ਸਾਡੇ ਨਾਲ ਵਾਦਾ ਕਰਕੇ ਸਾਡੀ ਖੂਹ ਸੁੱਕਦਾ ਮਾਰਿਆ ਜੀ ਕਿਸਾਨਾਂ ਖੱਡ ਦੀਆਂ ਜਗ੍ਹਾਾਂ ਤੇ ਇਹ ਸਾਰਾ ਕੱਟੇ ਨਾ ਪਿਆ ਜੀ ਉਹ ਤੋਂ ਦੋਏ ਪਰ ਸਰਕਾਰ ਦੇ ਵਾਸਤੇ ਗਲਤੀ ਵੀ ਆਪਦੀ ਬਹੁਤ ਵੱਡੀ ਸਰਕਾਰ ਦੇ ਇਸ ੱਤੇ ੱਕਾ ਕੀਤੇ ਜਿਸਾਨਾਂ ਦੇ ਨਾਲ ਇੱਕ ਪਾਸੇ ਕਿਸਾਨਾਂ ਦੇ ਸਰਕਾਰ ਕਿਸਾਨਾਂ ਦੇ ਨਾਲ ਖੜਾਂਗੇ ਅਸੀਂ ਬਦਲਾ ਦੀ ਸਰਕਾਰ ਆ ਔਰ ਇਸ ਕੋਈ ਸ਼ੱਕ ਨਹੀਂ ਕਿ ਕਿਸਾਨਾਂ ਨੇ ਬਦਲਾ ਲੈਣ ਦੀ ਵੱਡੀ ਮਤਲਬ ਜਿਮੇਵਰੀ ਨਿਭਾਈ ਆ ਕਿਤੇ ਨਾ ਕਿਤੇ ਬਹੁਤ ਵੱਡਾ ਦੁੱਖ ਹੈ ਮੈਂ ਤਾਂ ਮੰਨਦਾ ਜੀ ਤੁਹਾਡੇ ਕਰਕੇ ਇਹ ਸਰਕਾਰ ਇਹ ਕਿਸਾਨ ਪਸੀਨੇ ਪੀ ਕੇ ਉਸ ਦੇ ਆਖੀ ਮਤਾਂ ਪਾਈ ਜਿਹੜੇ ਤੁਸਾਈ ਆਮ ਆਦਮੀ ਬਣ ਕੇ ਬਸ 1.5 ਸਾਲ ਉੱਥੇ ਬੈਠ ਕੇ ਬਦਲਾਵ ਦੀਆਂ ਗੱਲਾਂ ਕਰਨਾ ਜਿਹੜੇ 25 ਸਾਲ ਰਾਜ ਕਰਨਾ ਸੀ ਤੁਸੀਂ ਉਸ ਦੇ ਨਾਲ ਸੀਗੇ ਕੀ ਹਾਲ ਹੋਇਆ ਇੱਕ ਐਮਐਲ ਨਹੀਂ ਬਣਦਾ ਬਦਲਾਵ ਲਿਆਂਦਾ ਤਾਂ ਹੁਣ ਦਰਦੀ ਨਾਲ ਲਿਆਂਦਾ ਤੇ ਹੁਣ ਸਾਨੂੰ ਕੋਈ ਨਹੀਂ ਫਰਕ ਪੈਣਾ ਗਸ਼ਟ ਚੱਲ ਜਾਾਂਗੇ ਉਹ ਤੂੰ ਭੈੜਾ ਹਾਲ ਕਰ ਦਿਆਂਗੇ ਆਉਣ ਵਾਲੇ ਸਮੇਂ ਦੇ ਵਿੱਚ ਪਿੱਤਾ ਦੇ ਸਾਡੇ 92 ਤੁਸੀਂ ਇੱਕ ਲੈ ਆ ਕੇ ਦੇਖੋ ਉਹ ਕਰਦੀ ਛੋਡੀ ਮਾਰਦੀ ਹੈ ਜੀਤਾ ਵੜਾ ਕਰਦਾ ਹੈ ਲਗੜਿਆਂ ਦੇ ਮੱਖਰਾਂ ਦਾ 20 ਭਰਾਈ ਗਏ ਪਾਥੀਆਂ ਦਾ 20 ਭਰਾਈ ਗਏ ਪਰ ਅਸੀਂ ਵੀ ਸੋਚ ਰਹੇ ਹਾਂ ਯਾਰ ਪਹਿਲਾਂ ਖਾਣੋਂ ਪਾਈਂਗਾ ਫਾਹਿਆਂ ਬੈਠੇ ਹੋ ਕਿਹੜਾ ਮੁੱਤੂ ਪਾਈਂਗਾ ਉਹ ਦੂਰ ਤੋਂ ਕੰਮ ਦੇ ਰਿਹਾ ਨਹੀਂ ਮੋਬਾਈਲ ਰਿਪੇਅਰ ਕਰਨ ਵਾਲਾ ਕਿਉਂ ਜੀ ਮੈਨੂੰ 1000 ਦਾ ਮਾਇਰ ਰਿਪੇਅਰ ਕਰਦਾ ਬਾਟੀਆਂ ਪਾਉਂਦਾ ਉਹਨੂੰ ਟਰਾਲੀਆਂ ਦਾ ਬੋਖ ਨਹੀਂਗਾ ਜੀ ਭਾਈ 20 ਲੱਖ ਰੁਪਏ ਦੀਆਂ ਸਾਡੀਆਂ ਟਰਾਲੀਆਂ ਉਹ ਕਹਿੰਦਾ ਸੀ ਟਰਾਲੀਆਂ ਨਹੀਂ ਕਰਾਵਾਣੇ ਅੱਜ ਫੋਟੋ ਤੇ ਅਸੀਂ ਬੈਂਕ ਤੇ ਰੱਖਿਆ ਤੁਸੀਂ ਸਰਕਾਰ ਕੀਤੀਆਂ ਪਰ ਉਹ ਇਹੋ ਜੇ ਐਮਐਲਏ ਸਰਕਾਰ ਨੇ ਥੋੜੇ ਆ ਇਸ ਕਾਰ ਤੱਕ ਬਚਾਓ ਹਾਈਬ੍ਰਿਡ ਝੋਨੇ ਦਾ ਪਹਿਲ ਦੇ ਬੇਸਿਕ ਮਤਲਬ ਮੈਂ ਤੁਹਾਨੂੰ ਝੋਨੇ ਚ ਪਾ ਕੇ ਲੈ ਕੇ ਜਾਊਂਗਾ ਜੀ ਮਿਹਰਬਾਨੀ ਸੀਐਮ ਸਾਹਿਬ ਕੋਲ ਵੀ ਗੱਲ ਕਰੂੰਗਾ ਸਰਕਾਰ ਦੇ ਵਿੱਚੋਂ ਤੁਹਾਡਾ ਪੂਰਾ ਠਾਊਂਗਾ ਠੀਕ ਹੈ ਜੀ ਭਾਈ ਮੇਰੇ ਹਲਕੇ ਦੇ ਕਿਸਾਨਾਂ ਨੂੰ ਆਹ ਪ੍ਰੋਬਲਮ ਆ ਉਹਨਾਂ ਦੀ ਸੌਖ ਕਰ ਠੀਕ ਕਰੂੰਗਾ ਅਜੋ ਨੇਰਾ ਜਰੂਰ ਕਰੋ ਇੱਕ ਇਹ ਦੱਸੋ ਪਿਛਲੇ ਵਾਰੀ ਉਹੀ ਜਿਹੜਾ 26 ਬੋਲੀਆ ਸਰਕਾਰ ਨੇ ਯੂਨੀਵਰਸਿਟੀ ਦਾ ਬੀ ਆ ਉਹ ਛੈਲਰ ਵਾਲੇ ਲੈ ਗਏ ਸੀ ਸਾਥੋਂ 10-10 ਕਿਲੋ ਕਾਟ ਲਈ ਆ ਨਹੀਂ ਮੈਂ ਤਾਂ ਇੱਥੇ ਲੱਗ ਨਹੀਂ ਤੀ ਯਾਰ ਕਿੰਨਾ ਲੱਗੇ ਇੱਕ ਲਾਸਟ ਮਜਬੂਰ ਦੀ ਨਵਾਂ ਮੁੱਦਾ ਕਰਦੇ ਧਿਆਨ ਚੋਂ ਪਾਸੇ ਹੋ ਗਈ ਐਮਐਲ ਸਾਹਿਬ ਇੱਕ ਮੰਡੀ ਇਸ ਵਾਰੀ ਨਾ ਨਵੀਂ ਬਿਮਾਰੀ ਆਈ ਹੈ ਕਣਕ ਨੂੰ ਕਰਨਾਲ ਬੰਟ ਦਿਨਾ ਦਿੱਤੇ ਸ਼ਾਇਦ ਤੁਹਾਡੀ ਮੀਰਾ ਦੇ ਵਿੱਚ ਆਈ ਉਹ ਕਰੀਆਂ ਕਣਕਾਂ ਨੇ ਇਹਨਾਂ ਕਾਲੀ ਵਾਲੀਆਂ ਹਾਂ ਕਾਲੀ ਹਾਂ ਹਾਂ ਉਹਦੇ ਬਾਰੇ ਜ਼ਰੂਰ ਸਰਕਾਰ ਨੂੰ ਗੌਰ ਕਰਨਾ ਕਿਉਂਕਿ ਲੋਕਾਂ ਕਰ ਇੱਕੋ ਗੱਲ ਮੇਰੇ ਧਿਆਨ ਚਾਹੀਦਾ ਹਾਂ ਵੀਕੈਂਡ ਦੇ ਵਿੱਚ ਦਿੱਕਤ ਆ ਰਹੀ ਹੈ ਹਾਂ ਦੂਸਰੀ ਗੱਲ ਜਿਹਦਾ ਰੇਟ ਤਾਂ ਘੱਟ ਲੱਗਦਾ ਤਾਂ ਉਹ ਲੋਕਾਂ ਨੂੰ ਜ਼ਰੂਰ ਅਗਲੇ ਵਿੱਚ ਕੋਈ ਗੱਲ ਕੋਈ ਗੱਲ ਮਿਠਾਉਂਗਾ ਹਾਂ ਠੀਕ ਹੈ ਕੋਈ ਗੱਲ ਨਹੀਂ ਭਾਈ ਸਾਹਿਬ ਠੀਕ ਹੈ ਜੀ ਬਹੁਤ ਹਮਦਰਦੀ ਆ ਤੁਹਾਡੇ ਨਾਲ ਠੀਕ ਹੈ ਜੀ ਜਦੋਂ ਸਰਕਾਰ ਦਾ ਯੂਨੀਵਰਸਿਟੀ ਨੇ ਵੀ ਡਿਕਲੇਅਰ ਕਰਤਾ ਫਿਰ ਚੰਦਰਾਲੇ ਜਿਵੇਂ ਕੋ ਨੂੰ ਤਾਂ ਅਸਲ ਵਿੱਚ ਕੱਟਾ ਹੈ ਉਹਨੂੰ ਕੱਟ ਕਿਉਂ ਮਤਲਬ ਉਹਨੂੰ ਕਿਉਂ ਨਹੀਂ ਲਿਆ ਪਿਛਲੇ ਸਾਲ 26 ਨੂੰ 26 ਨੂੰ ਲੈਣਾ ਚਾਹੀਦਾ ਪਰ ਮੈਨੂੰ ਜਿਹੜਾ ਮੇਰੇ ਧਿਆਨ ਚ ਆ ਗਿਆ ਭਾਈ ਸਾਹਿਬ ਉਹ ਤਾਂ ਨਹੀਂ ਮੈਂ ਲੱਗਣ ਦਿੱਤਾ ਬਹੁਤ ਜਗ੍ਹਾ ਤੇ ਨਿਕਲ ਗਿਆ ਉਹ ਹੋ ਗਿਆ ਚਲੋ ਕੋਈ ਨਹੀਂ ਜਿਹੜਾ ਧਿਆਨ ਜਿ ਕਰਾ ਰਿਹਾ ਹੈ